ਮੁੱਖ ਮੰਤਰੀ ਦੇ ਅਹੁਦੇ ਦਾ ਉਮੀਦਵਾਰ ਬਣਨ ਦੀ ਰੇਸ ਚੋਂ ਰਾਜਾ ਵੜਿੰਗ ਆਊਟ ਹੋ ਚੁੱਕੇ ਨੇ। ਰਾਜਾ ਵੜਿੰਗ ਹੁਣ ਮੁੱਖ ਮੰਤਰੀ ਦੇ ਰੇਸ ਦੇ ਵਿੱਚ ਨਹੀਂ, C M ਦਾ ਚਿਹਰਾ ਬਣਨ ਵਾਲੀ ਰੇਸ ਦੇ ਵਿੱਚੋਂ ਦੌੜਨ ਤੋਂ ਪਹਿਲਾਂ ਹੀ ਕਹਿ ਲਈਏ ਕਿ ਰਾਜਾ ਵੜਿੰਗ ਬਾਹਰ ਕਰ ਦਿੱਤੇ ਗਏ। ਮਾਮਲਾ ਕੀ ਹੈ? ਕਾਂਗਰਸ ਦੇ ਅੰਦਰ ਸਿਆਸੀ ਕਰਵਟਾਂ ਕਿਸ ਤਰ੍ਹਾਂ ਨਾਲ ਬਦਲ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਕਾਂਗਰਸ ਇਸ ਸਮੇਂ ਕਹਿ ਲਈਏ ਕਿ ਐਸੀਆਂ ਉਲਝਣਾਂ 'ਚ ਹੈ, ਉਹਦੀਆਂ ਤਾਣੀਆਂ ਐਸੀਆਂ ਉਲਝੀਆਂ ਨੇ ਕਿ ਉਹ ਆਪਣੇ ਮੂੰਹ ਨਾਲ ਵੀ ਨਹੀਂ ਖੋਲ ਸਕ ਰਹੇ। ਕਾਂਗਰਸ ਕਾਂਗਰਸ ਦੇ ਅੰਦਰਲੀ ਧੜੇਬੰਦੀ ਇਹ ਹਰ ਰੋਜ਼ ਚਾਹੇ ਛੋਟੇ ਚਾਹੇ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਰਹਿੰਦੀ ਹੈ। ਸਿਆਸੀ ਖੁੰਡਾਂ ਤੇ ਚਰਚਾ ਚੱਲਦੀ ਰਹਿੰਦੀ ਹੈ। ਚਰਚਾ ਬੜੇ ਦਿਨਾਂ ਤੋਂ ਹੈ ਕਿ ਚੰਨੀ C M ਦਾ ਚਿਹਰਾ ਬਣ ਜਾਣਗੇ, ਸੁੱਖੀ ਰੰਧਾਵਾ C M ਦਾ ਚਿਹਰਾ ਬਣ ਜਾਣਗੇ, ਪ੍ਰਤਾਪ ਸਿੰਘ ਬਾਜਵਾ ਸਹੁੰ ਚੁੱਕ ਲੈਣਗੇ। ਫਿਰ ਕਦੇ-ਕਦੇ ਨਾਂ ਆ ਜਾਂਦਾ ਸੀ, ਇੱਕ ਸਮੇਂ ਦਾ ਬਹੁਤ ਜ਼ਿਆਦਾ ਨਾਂ ਆਉਂਦਾ ਰਿਹਾ ਕਿ ਰਾਜਾ ਵੜਿੰਗ ਇਸ ਦੌੜ ਦੇ ਵਿੱਚ ਕਾਫੀ ਅੱਗੇ ਚੱਲਦੇ ਵਿਖਾਈ ਦਿੰਦੇ ਨੇ। ਤੇ ਰਾਜਾ ਵੜਿੰਗ ਕਹਿੰਦੇ ਵੀ ਕਿ ਮੇਰੇ ਹੱਥਾਂ ਦੀਆਂ ਲਕੀਰਾਂ ਕਹਿੰਦੀਆਂ ਨੇ ਕਿ ਮੈਂ ਮੁੱਖ ਮੰਤਰੀ ਬਣਾਂਗਾ, ਪਰ ਦੋ ਹਜ਼ਾਰ ਸਤਾਈ 'ਚ ਨਹੀਂ। ਇਹ ਕਿਵੇਂ, ਇਹ ਗੱਲ ਕਿੱਥੋਂ ਆਈ ਆ? ਇਹ ਗੱਲ ਮੈਂ ਆਪਣੇ ਪੱਲਿਓਂ ਨਹੀਂ ਕਹਿੰਦਾ, ਇਹ ਗੱਲ ਖੁਦ ਰਾਜਾ ਵੜਿੰਗ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਉਹ C M ਦੇ ਚਿਹਰੇ ਦੀ ਰੇਸ ਚੋਂ ਬਾਹਰ ਜਾ ਚੁੱਕੇ ਨੇ। ਜਾਂ ਤਾਂ ਉਹਨਾਂ ਨੂੰ ਹਾਈ ਕਮਾਂਡ ਨੇ ਤਸੱਲੀ ਕਰਾਤੀ ਕਿ ਭਾਈ ਕਾਕਾ ਜੀ ਹਜੇ ਥੋੜਾ ਹੋਰ ਸਮਾਂ ਲੱਗੂਗਾ, ਜਾਂ ਉਹਨਾਂ ਨੇ ਇਸ ਚੀਜ਼ ਨੂੰ ਬੁੱਝ ਲਿਆ ਕਿ ਬਈ ਇਹ ਹਜੇ ਆਪਣੇ ਹੱਥ ਆਉਣ ਵਾਲੀ ਚੀਜ਼ ਨਹੀਂ, ਆਪਾਂ ਨੂੰ ਇਹਦੇ ਲਈ ਰੇਸ 'ਚ ਰਹਿਣਾ ਚਾਹੀਦਾ, ਜ਼ੋਰ ਅਜ਼ਮਾਇਸ਼ ਕਰਨੀ ਚਾਹੀਦੀ ਹੈ, ਪਰ ਵੱਡੇ ਪੱਧਰ ਤੇ ਨਹੀਂ। ਬੀਤੀ ਕੱਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਖਾਸ ਕਰਕੇ ਪਟਿਆਲਾ ਜ਼ਿਲ੍ਹੇ 'ਚ ਰਾਜਾ ਵੜਿੰਗ ਬੋਲ ਰਹੇ ਸੀ। ਆਪਣੇ ਬਲਾਕਾਂ ਦੀ ਜਿਹੜੀ ਮੀਟਿੰਗ ਹੈ, ਇੱਕ ਉਹਨਾਂ ਦਾ ਪ੍ਰੋਗਰਾਮ ਹੈ ਕਾਂਗਰਸ ਦਾ, ਉਸ 'ਚ ਸੰਬੋਧਨ ਕਰ ਰਹੇ ਸੀ। ਉਸੇ ਸਟੇਜ ਤੇ ਪ੍ਰਤਾਪ ਸਿੰਘ ਬਾਜਵਾ ਵੀ ਸੀ ਤੇ ਹੋਰ ਵੀ ਸੀਨੀਅਰ ਆਗੂ ਉਸ ਸਮੇਂ ਮੌਜੂਦ ਸੀ। ਰਾਜਾ ਵੜਿੰਗ ਉੱਥੇ ਸੰਬੋਧਨ ਕਰਦਿਆਂ ਹੋਇਆਂ ਕਹਿੰਦੇ ਕਿ ਮੇਰੀ ਤਾਂ ਇੱਛਾ ਹੈ, ਮੇਰਾ ਦਿਲ ਦੀ ਇੱਛਾ ਹੈ, ਮੇਰਾ ਦਿਲ ਕਰਦਾ ਹੈ ਕਿ ਮੈਂ ਰਾਹੁਲ ਗਾਂਧੀ ਦੇ ਪੈਰਾਂ 'ਚ ਬੈਠਾ ਹੋਵਾਂ ਤੇ ਕੋਈ ਕਾਂਗਰਸ ਦਾ ਲੀਡਰ ਪੰਜਾਬ ਦੇ ਮੁੱਖ ਮੰਤਰੀ ਦੀ ਸਹੁੰ ਚੁੱਕ ਰਿਹਾ ਹੋਵੇ ਤੇ ਰਾਹੁਲ ਗਾਂਧੀ ਮੈਨੂੰ ਸ਼ਾਬਾਸ਼ ਦੇਣ, ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿਣ ਕਿ ਰਾਜਿਆ ਤੂੰ ਬਹੁਤ ਸੋਹਣਾ ਕੰਮ ਕੀਤਾ, ਤੇਰੀ ਮਿਹਨਤ ਰੰਗ ਲਿਆਈ। ਕਹਿੰਦੇ ਮੇਰੀ ਤਾਂ ਇਹ ਇੱਛਾ। ਇਹਦਾ ਮਤਲਬ ਸਿੱਧਮ ਸਿੱਧਾ ਹੈ ਕਿ ਭਾਈ ਰਾਜਾ ਵੜਿੰਗ ਹੁਣ ਮੁੱਖ ਮੰਤਰੀ ਦਾ ਚਿਹਰਾ ਬਣਨ ਵਾਲੀ, ਉਮੀਦਵਾਰ ਉਮੀਦਵਾਰ ਬਣਨ ਵਾਲੀ ਰੇਸ ਚੋਂ ਬਾਹਰ ਨੇ, ਉਹ ਦੌੜਦੇ ਹੁਣ ਉਹ ਦੌੜਾਕ ਹੀ ਨਹੀਂ ਰਹੇ। ਇਹ ਗੱਲ ਰਾਜਾ ਵੜਿੰਗ ਨੇ।
ਉਮਰ ਛਿਆਲੀ ਸਾਲ ਦੇ ਹੋਣ ਕਰਕੇ ਔਰ ਰੱਬ ਨੇ ਸੱਚੇ ਪਾਤਸ਼ਾਹ ਨੇ ਬਹੁਤ ਵੱਡੀਆਂ ਪਦਵੀਆਂ ਤੇ ਬੜੀ ਛੋਟੀ ਉਮਰ ਚ ਪਹੁੰਚਾਇਆ। ਪਰਸੋਂ ਚੌਥੇ ਮੈਂ ਇੰਟਰਵਿਊ ਦਿੱਤੀ ਸੀ ਗਾਂਧੀ ਸਾਹਿਬ, ਔਰ ਮੈਂ ਉਸ ਕਿਹਾ ਸੀ, ਉਹ ਕਹਿੰਦੇ ਮੁੱਖ ਮੰਤਰੀ ਦੀ ਰੇਸ, ਮੈਂ ਕਿਹਾ ਚੰਗਾ ਹੋਏਗਾ ਮੈਂ ਥੱਲੇ ਸੋਫੇ ਤੇ ਬੈਠਾ ਹੋਵਾਂਗਾ, ਰਾਹੁਲ ਗਾਂਧੀ ਮੇਰੇ ਮੋਢੇ ਤੇ ਹੱਥ ਰੱਖ ਕੇ ਕਹੇਗਾ ਕਿ ਵਾਹ, ਤੁਸੀਂ ਉਹ ਕਰ ਦਿਖਾਇਆ ਜਿਸ ਦੀ ਮੈਨੂੰ ਤੁਹਾਡੇ ਤੋਂ ਉਮੀਦ ਸੀ, ਤੇ ਮੇਰੇ ਸਾਹਮਣੇ ਪੰਜਾਬ ਦਾ ਮੁੱਖ ਮੰਤਰੀ ਸਹੁੰ ਚੁੱਕ ਰਿਹਾ ਹੋਏਗਾ ਔਰ ਮੈਂ ਰਾਹੁਲ ਗਾਂਧੀ ਜੀ ਨਾਲ ਥੱਲੇ ਬੈਠਾ ਸ਼ਾਬਾਸ਼ ਪ੍ਰਾਪਤ ਕਰਦਾ ਹੋਵਾਂਗਾ। ਇਹ ਇਹ ਮੇਰੇ ਵਾਸਤੇ ਸਭ ਤੋਂ ਵੱਡੀ ਜ਼ਿੰਦਗੀ ਦੀ ਪ੍ਰਾਪਤੀ ਹੋਏਗੀ। ਨਹੀਂ ਤਾਂ ਮੁੱਖ ਮੰਤਰੀ ਤਾਂ ਭਗਵੰਤ ਸਿੰਘ ਮਾਨ ਵੀ ਹੈ ਤੇ ਬੜੇ ਆਏ ਤੇ ਬੜੇ ਚਲੇ ਗਏ, ਕੋਈ ਯਾਦ ਨਹੀਂ ਕਰਦਾ। ਆਪ ਗਵਾਈਏ ਤਾਂ ਸੋ ਪਾਈਏ। ਸੱਚੇ ਪਾਤਸ਼ਾਹ ਨੇ ਇਹ ਵਡਿਆਈਆਂ, ਜ਼ਰੂਰੀ ਨਹੀਂ ਹੈ ਕਿ ਮੁੱਖ ਮੰਤਰੀ ਨੂੰ ਅਮਰਿੰਦਰ ਸਿੰਘ ਦੀ ਕਹਾਣੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸੁਣਾਈ ਹੈ। ਅੱਜ ਕੋਈ ਨਹੀਂ ਪੁੱਛਦਾ ਸਾਢੇ ਨੌ ਸਾਲ ਰਹੇ ਮੁੱਖ ਮੰਤਰੀ ਨੂੰ, ਲੇਕਿਨ ਜਿਨ੍ਹਾਂ ਲੋਕਾਂ 'ਚ ਕੋਈ ਕਦਰਾਂ ਕੀਮਤਾਂ ਹੁੰਦੀਆਂ, ਜਿਹੜੇ ਕੁਝ ਅੱਗੇ ਹੋ ਕੇ ਘਾਲਣਾ ਘੱਲਦੇ ਆ, ਉਹਨਾਂ ਨੂੰ ਹਮੇਸ਼ਾ ਲੋਕ ਯਾਦ ਕਰਦੇ ਆ। ਪ੍ਰਵਾਸੀ ਲੋਕਾਂ ਦੀ ਗੱਲ ਕੀਤੀ ਗਈ।
ਕਹੀ। ਇਹਦੇ ਹੁਣ ਦੋ ਸਿਆਸੀ ਅਰਥ ਨੇ। ਪਹਿਲਾ ਇਹ ਹੈ ਕਿ ਕੀ ਹਾਈ ਕਮਾਨ ਨੇ ਰਾਜਾ ਵੜਿੰਗ ਨੂੰ ਮਨਾ ਲਿਆ, ਕਨਵਿੰਸ ਕਰ ਲਿਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੁਹਾਡੀ ਇਸ ਵਾਰ, ਤੁਸੀਂ ਇਸ ਵਾਰ ਨਹੀਂ, ਇਸ ਵਾਰ ਕੋਈ ਹੋਰ ਹੋਵੇਗਾ, ਤੁਹਾਡੀ ਵਾਰੀ ਅੱਗੇ ਆਵੇਗੀ, ਜਾਂ ਰਾਜਾ ਵੜਿੰਗ ਨੂੰ ਕਿਹਾ ਗਿਆ ਹੋਵੇ ਕਿ ਤੁਹਾਨੂੰ ਜੀ ਅਸੀਂ ਵਿੱਤ ਮੰਤਰੀ ਬਣਾ ਦਾਂਗੇ, ਤੁਹਾਨੂੰ ਕੈਬਨਿਟ ਦੇ ਵਿੱਚ ਵੱਡਾ ਅਹੁਦਾ ਦੇ ਦਾਂਗੇ, ਮਲਾਈਦਾਰ ਮਹਿਕਮਾ ਦੇ ਦਾਂਗੇ, ਦੇ ਨਾਲ ਨਾਲ ਤੁਹਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਕੰਟੀਨਿਊ ਕਰ ਦਾਂਗੇ, ਜਾਂ ਨਵੇਂ ਸਿਰੇ ਤੋਂ ਸਰਕਾਰ ਬਣਨ ਤੋਂ ਬਾਅਦ ਤੁਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੋਵੋਗੇ। ਇਹ ਚੀਜ਼ਾਂ ਹੋਈਆਂ ਹੋਣ, ਜਾਂ ਫਿਰ ਰਾਜਾ ਵੜਿੰਗ ਨੂੰ ਖੁਦ ਲੱਗਿਆ ਹੋਵੇ ਕਿ ਹਲੇ ਆਪਾਂ ਨੂੰ ਹੋਰ ਇੰਤਜ਼ਾਰ ਤੇ ਮਿਹਨਤ ਕਰਨ ਦੀ ਲੋੜ ਹੈ, ਹਲੇ ਆਪਾਂ ਇਸ ਰੇਸ ਦੇ ਵਿੱਚ ਵੱਡੇ ਖਿਡਾਰੀਆਂ ਨੂੰ, ਤੇਜ਼ ਦੜਾਕਾਂ ਨੂੰ, ਸਿਆਸਤਦਾਨਾਂ ਨੂੰ ਮਾਤ ਨਹੀਂ ਦੇ ਸਕਦੇ। ਇਹ ਦੋ ਚੀਜ਼ਾਂ ਨੇ। ਪਰ ਰਾਜਾ ਵੜਿੰਗ ਦਾ ਇਹ ਕਹਿਣਾ ਕਿ ਸਿਆ ਕਾਂਗਰਸ ਦੇ ਅੰਦਰ ਧੜੇਬੰਦੀ ਨਹੀਂ, ਅਸੀਂ ਇੱਕ ਆ, ਮੈਂ ਤੇ ਪ੍ਰਤਾਪ ਬਾਜਵਾ ਇੱਕ ਆ, ਠੀਕ ਹੈ, ਤੁਸੀਂ ਦੋਵੇਂ ਇੱਕ ਹੋ ਸਕਦੇ ਹੋ, ਪਰ ਬਾਕੀ ਧੜੇ ਤਾਂ ਅਲੱਗ-ਅਲੱਗ ਹੈਗੇ ਹੀ ਹੈ। ਉਹ ਸਾਰੇ ਧੜੇ ਅਗਾਹੇ ਬਗਾਹੇ ਸਾਹਮਣੇ ਵੀ ਆਉਂਦੇ ਰਹਿੰਦੇ ਆ, ਤੇ ਮੀਡੀਆ ਵੀ ਕੋਈ ਐਵੇਂ ਨਹੀਂ ਚੀਜ਼ਾਂ, ਕੱਲ੍ਹ ਉਹ ਮੀਡੀਆ ਤੇ ਵੀ ਬੋਲੇ, ਮੀਡੀਆ ਕੋਈ ਐਵੇਂ ਨਹੀਂ ਚੀਜ਼ਾਂ ਨੂੰ ਪਲੋਸਦਾ। ਜੇ ਕਿਤੇ ਅੱਗ ਲੱਗੀ ਹੈ, ਉਹਦਾ ਧੂੰਆਂ ਉੱਠਣਾ ਲਾਜ਼ਮੀ ਹੈ, ਤੇ ਕਿਤੇ ਨਾ ਕਿਤੇ ਕੁਛ ਨਾ ਕੁਛ ਹੁੰਦਾ ਹੈ ਜੋ ਸਾਡੇ ਤੱਕ ਪਹੁੰਚਦਾ ਹੈ ਕਿਸੇ ਵੀ ਸੋਰਸਸ ਦੇ ਜ਼ਰੀਏ, ਸੂਤਰਾਂ ਦੇ ਹਵਾਲੇ ਨਾਲ, ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ, ਜਾਂ ਗਾਹੇ ਬਗਾਹੇ ਤੁਹਾਡੇ ਹੀ ਬੰਦੇ ਸਾਡੇ ਕੰਨ 'ਚ ਫੂਕ ਮਾਰ ਕੇ ਜਾਂਦੇ, ਤਾਂ ਅਸੀਂ ਉਸ ਦਾ ਕੀ ਕਰ ਸਕਦੇ ਆ? ਤੁਹਾਨੂੰ ਆਪਣਾ ਹਾਊਸ ਇਨ ਆਰਡਰ ਕਰਨ ਦੀ ਜ਼ਰੂਰਤ ਹੈ। ਮੀਡੀਆ ਕੋਲ ਤਾਂ ਜੋ ਆਊਗਾ ਉਹ ਲੋਕਾਂ ਤੱਕ ਜਾਊਗਾ ਹੀ ਜਾਊਗਾ।